Ontario ਦੀ municipalities, ਸਾਡੇ ਡਾਕਟਰਾਂ ਦੀ ਕਮੀ ਹੈ। ਆਪਾਂ ਤਿੰਨ ਚਾਰ ਦੋ ਦਿਨ ਹੋ ਗਏ ਮੈਂ ਡਾਕਟਰ ਦੀ ਗੱਲ ਕੀਤੀ ਸੀ ਕਿ ਕਿ ਨਵੇਂ ਦਰ ਖੋਲ੍ਹੇ ਆ ਜਿਹੜੀ ਕੈਨੇਡੀਅਨ ਗਵਰਨਮੈਂਟ ਹੈਗੀ ਹੈ, ਜਿਹਨਾਂ ਨਵੇਂ ਡਾਕਟਰਸ ਆ ਸਕਣਗੇ, ਇੱਥੋਂ ਦੇ ਸਿਸਟਮ ਦੇ ਵਿੱਚ ਆ ਸਕਣਗੇ, ਸੌਖਾ ਹੋ ਜਾਏਗਾ। ਡਾਕਟਰ ਇਉਂ ਤਾਂ ਹੈ ਨਹੀਂ ਓਵਰਨਾਈਟ ਆ ਜਾਣਗੇ। ਜਿਹੜੀਆਂ ਸਾਡੀਆਂ ਕਈ municipalities ਨੇ Ontario ਦੀਆਂ, ਉਹ ਬੋਨਸ ਦੇ ਰਹੀਆਂ ਨੇ, ਇਨਸੈਂਟਿਵ ਦੇ ਰਹੀਆਂ ਨੇ। ਉਹ ਕਹਿੰਦੇ ਕੋਈ ਵੀ ਨਵਾਂ ਡਾਕਟਰ ਸਾਡੇ ਆ ਕੇ ਪ੍ਰੈਕਟਿਸ ਸ਼ੁਰੂ ਕਰੇਗਾ, ਨਵੀਂ ਚਾਹੇ ਕਰੇ, ਚਾਹੇ ਐਗਜ਼ਿਸਟਿੰਗ ਨੂੰ ਉਹਦੇ ਚ ਆ ਕੇ ਜੁਆਇਨ ਕਰ ਲਵੇ ਜਾਂ ਉਹਨੂੰ ਮੁੱਲ ਲੈ ਲਵੇ, ਉਹਨੂੰ ਅਸੀਂ ਹੰਡਰਡ ਥਾਊਜ਼ੈਂਡ ਡਾਲਰ, ਕਈਆਂ ਹੰਡਰਡ ਥਾਊਜ਼ੈਂਡ ਦੇ ਰਹੇ ਨੇ, ਕਈ ਨਾਲ ਹੋਰ ਦੇ ਰਹੇ ਨੇ ਵੀ ਉੱਥੋਂ ਦੀ ਜਿਹੜੇ ਅਰੀਨਾਜ਼ ਹੈਗੇ ਆ ਉਹਦੀ ਮੈਂਬਰਸ਼ਿਪ ਆ, ਹੋਰ ਜਿਮਸ ਨੇ ਮੈਂਬਰਸ਼ਿਪ ਆ, ਸੋ ਕਾਈਂਡ ਆਫ। ਕਈ ਅਹ, ਇੱਕ ਸਾਲ ਕਾਰ ਦੀ ਲੀਜ਼ ਦੇਣਗੇ, ਪੇ ਕਰਨਗੇ ਪੈਸੇ ਪਲੱਸ ਲੀਜ਼, ਇਹੋ ਜਿਹਾ ਕੁਝ। ਇੰਨਾ ਕੁਝ ਦਿੱਤਾ ਜਾ ਰਿਹਾ ਕਿ ਸਾਡੇ ਕਿਸੇ ਨਾ ਕਿਸੇ ਹਿਸਾਬ ਦੇ ਵਿੱਚ ਡਾਕਟਰਸ ਆਉਣ। ਸਾਡੇ ਸੱਚੀ ਬਹੁਤ ਵੱਡੀ ਤੰਗੀ ਹੈ ਡਾਕਟਰ ਦੀ, ਔਰ ਡਾਕਟਰ ਸਾਡੇ ਨੈਚੁਰਲੀ ਹੈ ਰਿਟਾਇਰ ਵੀ ਹੋਣੇ ਆ। ਨਵੇਂ ਘੱਟ ਆ ਰਹੇ ਨੇ, ਪੁਰਾਣੇ ਰਿਟਾਇਰ ਹੋ ਰਹੇ ਨੇ, ਉਹ ਸੀਟਾਂ ਪੂਰੀਆਂ ਫਿਲ ਨਹੀਂ ਕੀਤੀਆਂ ਜਾ ਰਹੀਆਂ। ਔਰ ਜਿਉਂ-ਜਿਉਂ ਡਾਕਟਰ ਦੀ ਏਜ ਵੱਧਦੀ ਹੈ, ਉਹ ਓਨਾ ਕੰਮ ਨਹੀਂ ਕਰ ਸਕਦੇ। ਜਿਹੜਾ ਚੌਵੀ ਪੱਚੀ ਸਾਲ ਦਾ ਡਾਕਟਰ ਹੈ, ਜਿੰਨੇ ਉਹ ਕੰਮ ਕਰ ਸਕਦਾ ਹੈ, ਉਹ ਪਚਵੰਜਾ ਸਾਲ ਵਾਲਾ ਨਹੀਂ ਕਰ ਸਕਦਾ। ਨੈਚੁਰਲੀ ਉਹ ਉਸ ਵੇਲੇ ਬ੍ਰੇਕ ਲੈਣੀ ਚਾਹੁੰਦਾ। ਔਰ ਸਾਡੇ ਇਸ ਕਰਕੇ ਡਾਕਟਰਾਂ ਦੀ ਇਹ ਇਹ ਵੀ ਇੱਕ ਰੀਜ਼ਨ ਹੈ ਕਿ ਸਾਡੇ ਡਾਕਟਰਸ ਘੱਟ ਰਹੇ ਨੇ। ਬਟ ਸਾਡੀਆਂ ਕਈ municipalities ਆ, ਉਹ ਕਹਿ ਰਹੀਆਂ ਨੇ, ਲੰਡਨ ਦੇ ਚੁਰਾਸੀ ਹਜ਼ਾਰ ਲੋਕ ਨੇ, ਉਹਨਾਂ ਕੋਲੇ ਫੈਮਿਲੀ ਫਿਜ਼ੀਸ਼ੀਅਨ ਹੀ ਹੈ ਨਹੀਂ।